ਸਤਿ ਸ੍ਰੀ ਅਕਾਲ ਵੀਰ ਜੀ, ਮਨਮੀਤ ਡੇਅਰੀ ਫਾਰਮ ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਵੀਰ ਕੋ ਦੋ ਪਸ਼ੂ ਆ, ਦੋਵੇਂ ਸੂਏ ਸਵਾਏ ਆ। ਵੀਰ ਕੋ ਝੋਟੀ ਆਈ ਆ, ਬਹੁਤ ਟੌਪ ਕੁਆਲਿਟੀ ਦੀ ਆ, ਕੱਦ ਕਾਦ ਪੂਰਾ ਫੁੱਲ ਲੱਗਾ। ਤੇ ਇੱਕ ਵੀਰ ਕੋ ਮਹੀਂ ਆਈ ਦੂਜੇ ਸੂਏ, ਉਹ ਵੀ ਸੂਈ ਸਵਾਈ ਆ ਤੇ ਲੈਣੀ ਆ ਵੀਰ ਕੋ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੇ?
ਵਧੀਆ ਵਧੀਆ ਵੀਰ ਜੀ।
ਬਸ ਵਧੀਆ, ਤੁਸੀਂ ਸੁਣਾਓ? ਠੀਕ ਠਾਕ?
ਹੋਰ ਵੀਰ ਜੀ ਸਿਹਤਾਂ ਜੀ ਸੁਣਾਓ?
ਬਸ ਵਧੀਆ, ਬੜੀ ਮਾਲਕ ਦੀ ਕਿਰਪਾ ਸੁੱਖ ਜੀ।
ਵੀਰ ਜੀ ਨਾਂ ਰਸਤੇ ਨੰਬਰ ਦੱਸ ਦਿਓ ਪਹਿਲਾਂ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਵੀਰ ਜੀ।
ਹਾਂਜੀ ਸੁੱਖ ਜੀ, ਦੋ ਝੋਟੀਆਂ ਸੇਲ ਆਪਣਾ ਬਹੁਤ ਚੰਗੀਆਂ ਵਾ।
ਵੀਰ ਜੀ ਕਿੰਨੇ ਪਸ਼ੂ ਅੱਜ? ਦੋ ਝੋਟੇ, ਇੱਕ ਪਹਿਲਾਂ ਤੇ ਇੱਕ ਦੂਜੇ ਸੂਏ।
ਹਾਂ ਹਾਂ, ਮਾਲ ਹੋਰ ਵੀ ਹੈਗਾ, ਮਾਲ ਵਿੱਚ ਗਈਆਂ ਦੋ ਤਿੰਨ ਮੱਝਾਂ ਵਿੱਚ ਵਿਕ ਗਈਆਂ ਵਾ।
ਕੋਈ ਗੱਲ ਨਹੀਂ ਵੀਰ ਜੀ, ਜਿਹੜੀਆਂ ਵਿਕੀਆਂ ਉਹਨਾਂ ਦੀ ਪਾਉਣੀ ਨਹੀਂ ਆਪਾਂ, ਦੋਵੇਂ ਹੀ ਪਾਉਣੀਆਂ।
ਹਾਂ, ਆਪਾਂ ਦੋ ਪਾਉਣੀਆਂ ਬਸ।
ਇਹ ਚੋਂ ਕਰਨਾ ਤੇ ਉੱਤੋਂ ਵੀਰ ਜੀ ਚੋਂ।
ਐਤੋਂ ਐਤੋਂ ਆ ਸੁੱਖ ਜੀ, ਛੋਟੀ ਝੋਟੀ ਸੂਈ ਨੂੰ ਪੰਜ ਚਾਰ ਦਿਨ ਹੋਏ ਆ।
ਪੰਜ ਚਾਰ ਦਿਨ ਹੋ ਗਏ ਸੂਈ ਨੂੰ ਵੀਰ ਜੀ। ਲੋਹੀ ਦਾ ਲੋਹੀ ਦਾ ਨਾ ਮਗਰ ਬੱਚਾ, ਲੋਹੀ ਦਾ ਬੱਚਾ ਤੇ ਕੱਟੀ ਜਾਂ ਕੱਟਾ ਵਾ?
ਦੂਜਾ ਲੋਹੇ ਦਾ ਬੱਚਾ, ਦੂਜਾ ਸੂਆ ਝੋਟੀ ਆ, ਦੂਜਾ ਸੂਆ, ਕੱਟਾ ਕੱਟਾ ਆ।
ਕੱਟਾ ਵੀਰ ਜੀ।
ਲੇਵਾ ਵਿਖਾਓ ਝੋਟੀ ਦਾ ਫਿਰ।
ਥਣ ਲੇਵਾ ਵੀਰ ਜੀ ਦਿਖਾ ਦਿੰਦੇ, ਥਣ ਲੇਵਾ ਬਹੁਤ ਸੋਹਣਾ ਲੱਗਾ ਫਾੜੀ ਵਾਲਾ ਤੇ ਲੱਗਾ ਵੀ ਨਿੱਗਰ ਆ ਜਿੰਨਾ ਹੈਗਾ, ਦੁੱਧ ਵਾਲੀ ਮਹੀਂ ਆ।
ਐ ਬਹੁਤ ਹੀ ਸਾਫ ਸੁਥਰੀ ਠੰਡੀ ਠੰਡੀ ਸੀ ਇੱਧਰ ਵੇਖੋ।
ਸਿੰਘ ਵੀ ਵੀਰ ਜੀ ਬਹੁਤ ਸੋਹਣਾ ਲੱਗਾ ਵਾ, ਵੇਖੋ ਠੰਡੀ ਸੀਲ ਆ। ਵੇਖੋ ਵੀਰ ਜੀ, ਵੀਰ ਦਿਖਾਉਂਦਿਆ ਵਾ।
ਹਾਂ, ਅਜੇ ਕੋਈ ਥਣ ਅਜੇ ਨਹੀਂ ਮੱਝ, ਹੁਣ ਬੱਚਾ ਲਾ ਕੇ ਵਿਖਾਉਣਾ ਵਾ।
ਵੇਖੋ ਵੀਰ ਜੀ, ਥਣ ਜਿਹੜਾ ਚੱਡਾ ਲੱਗਾ ਫਾੜੀ ਵਾਲਾ ਲੱਗਾ ਤੇ ਲੱਗਾ ਵੀ ਸੋਹਣਾ ਵਾ। ਤੇ ਥਣ ਅੱਗੋਂ ਵੀ ਵੀਰ ਜੀ ਦਿਖਾ ਦਿੰਦੇ ਤੁਹਾਨੂੰ, ਬਹੁਤ ਸੋਹਣਾ ਥਣ ਲੱਗਾ ਝੋਟੀ ਨੂੰ, ਥੱਲਿਓਂ ਦਿਖਾ ਦਿੰਦੇ ਆ।
ਐ ਵੱਖਰਾ ਵੱਖਰਾ ਥਣ,
ਤੇ ਵੀਰ ਜੀ ਠੰਡੀ ਸੀਲ ਆ ਵੀਰ ਕਹਿੰਦਾ, ਸਿੰਗੀ ਵੇਖ ਲਓ ਵੀਰ ਜੀ, ਨਿੱਕੀ ਜਿਹੀ ਸਿੰਗੀ ਲੱਗੀ ਆ।
ਠੰਡੇ ਸੀਲ, ਕੋਈ ਡਰਦੇ ਨਹੀਂ, ਕੋਈ ਕੁਛ ਨਹੀਂ। ਵੇਖ ਲੈ ਫੇਸ ਕੁਆਲਿਟੀ।
ਤੇ ਬੱਚ ਕੱਟਾ ਆ ਗਿਆ। ਕਿੰਨੇ ਦਿਨਾਂ ਦੀ ਵੀਰ ਜੀ ਸੂਈ ਹੋਊਗੀ ਇਹ?
ਅੱਜ ਛੇ ਦਿਨ ਹੋ ਗਏ ਸੂਈ ਨੂੰ, ਪੰਜ ਛੇਵਾਂ ਦਿਨ ਆ ਸੂਈ ਨੂੰ।
ਪੰਜ ਦਿਨ, ਛੇਵਾਂ ਦਿਨ ਵੀਰ ਜੀ ਸੂਈ ਨੂੰ ਹੋ ਗਿਆ। ਝੋਟੀ ਦਾ ਕੱਦ ਕਾਠ ਪੂਰਾ ਵਧੀਆ ਲੱਗਾ ਵਾ, ਸੋਹਣੀ ਆ, ਸੁਨੱਖੀ ਆ, ਸਾਫ ਸੁਥਰੀ ਆ ਜਿੰਨੀ ਹੈਗੀ ਝੋਟੀ ਤੇ ਹੈ ਵੀ ਠੰਡੀ ਸੀਲ ਆ ਵੀਰ ਕਹਿੰਦਾ।
ਠੰਡੇ ਸੀਲ ਭਾਵੇਂ
ਤੇ ਵੀਰ ਜੀ ਖੂਬੀਆਂ ਬੜੀਆਂ ਝੋਟੀ 'ਚ ਵੀਰ ਕਹਿੰਦਾ, ਅੱਗੋਂ ਦੀ ਬਹਿ ਜਾਓ ਭਾਵੇਂ ਪਰਲੇ ਪਾਸੋਂ ਦੀ ਬਹਿ, ਭਾਵੇਂ ਉਰਲੇ ਪਾਸੋਂ ਦੀ ਬਹਿ, ਝੋਟੀ ਹਿਲਦੀ ਨਹੀਂ ਆ।
ਭਾਵੇਂ ਚਾਰ ਜਣ ਬਹਿਣ ਇੱਕ ਥਣ ਫੜ ਕੇ, ਏਦਾਂ ਹੀ ਠੰਡੇ।
ਠੀਕ ਹੈ ਵੀਰ ਜੀ। ਦੇਖੋ ਵੀਰ ਜੀ ਪਸਮਾ ਲਾਉਣ ਲੱਗੇ ਵੀਰ, ਧਾਰਾਂ ਮਾਰ ਕੇ ਦਿਖਾਊ ਤੁਹਾਨੂੰ ਝੋਟੀ ਦੀਆਂ। ਵੇਖੋ ਵੀਰ ਜੀ ਝੋਟੀ ਆ ਗਈ ਆ, ਪਸਮਾ ਲਾ ਲਿਆ ਝੋਟੀ ਨੇ।
ਵੇਖੋ ਸੁੱਕੇ ਥਣ ਝੋਟੀ ਦਾ,
ਤੇ ਥਣ ਤੁਹਾਨੂੰ ਹੁਣ ਦਿਖਾਉਂਦੇ ਝੋਟੀ ਨੂੰ, ਥਣ ਬਹੁਤ ਕੁਆਲਿਟੀ ਦਾ ਲੱਗਾ ਝੋਟੀ ਨੂੰ। ਵੇਖੋ ਵੀਰ ਜੀ ਥਣ ਦਿਖਾ ਦਿੰਦੇ, ਬਹੁਤ ਸੋਹਣਾ ਥਣ ਲੱਗਾ ਝੋਟੀ ਨੂੰ। ਤੇ ਨਾੜਾਂ ਦਿਖਾ ਦਿੰਦੇ ਜਿਹੜੀਆਂ, ਵੇਖ ਲਓ ਵੀਰ ਜੀ ਥਣਾਂ ਤੇ ਨਾੜ ਵੇਖ ਲਓ, ਪੈਪ ਲਾਈਨ ਦਿਖਾ ਦਿੰਦੇ, ਬਹੁਤ ਮੋਟੀ ਲੱਗੀ ਆ।
ਸੁੱਖ ਥਣ ਵੇਖੋ ਕੀ ਝੋਟੀ ਦਾ।
ਵੇਖ ਲੈ ਵੀਰ ਜੀ, ਵਿਖਾ ਦੇ। ਵੇਖੋ ਵੀਰ ਜੀ ਧਾਰ ਮਾਰ ਕੇ ਵੀਰ ਨੇ ਦਿਖਾਈ ਆ, ਬਹੁਤ ਹੀ ਪੋਲੀ ਝੋਟੀ ਵੀਰ ਕਹਿੰਦਾ ਰੂੰ ਵਰਗੀ।
ਹਾਂ, ਵੇਖੋ ਧਾਰ,
ਵੇਖੋ ਵੀਰ ਜੀ, ਵੇਖੋ ਵੀਰ ਜੀ ਪੋਲੀ ਜੀ ਧਾਰ ਆ, ਵੇਖੋ ਮਾਰਦੇ ਜਾਂਦੀ।
ਐ ਰੂੰ ਵਰਗੀ ਤੇ ਧਾਰ, ਐ ਰੂੰ ਵਰਗੀ ਧਾਰ ਹੈ।
ਹਾਂਜੀ ਠੀਕ ਆ ਵੀਰ ਜੀ। ਤੋਰੋ ਵੀਰ ਜੀ ਨੂੰ ਮਾੜੀ ਜੀ। ਵੀਰ ਜੀ ਝੋਟੀ ਜਿੰਨੀ ਹੈਗੀ ਸਾਫ ਸੁਥਰੀ ਆ, ਠੰਡੀ ਸੀਲ ਆ, ਦੁੱਧ ਵਾਲੀ।
ਦੁੱਧ ਵਾਲੀ ਝੋਟੀ ਆ ਸੁੱਖ ਜੀ, ਠੰਡੇ ਸੀਲ ਆ ਬਿਲਕੁਲ।
ਵੇਖੋ ਵੀਰ ਜੀ ਫੇਸ ਕੁਆਲਿਟੀ ਫੇਰ ਦਿਖਾ ਦਿੰਦੇ ਤੁਹਾਨੂੰ। ਝੋਟੀ ਵੀਰ ਭਰਾ ਕੋਈ ਲੈ ਜਾਊਗਾ ਸਾਂਭੂਗਾ, ਝੋਟੀ ਬਹੁਤ ਹੀ ਸੋਹਣੀ ਠੰਡੀ ਸੀਲ ਆ। ਤੋਰ ਵੀਰ ਜੀ ਦਿਖਾ ਦਿੰਦੇ ਤੁਹਾਨੂੰ, ਲੈ ਆਓ ਵੀਰ ਜੀ। ਵੇਖੋ ਵੀਰ ਜੀ ਠੰਡੀ ਸੀਲ ਆ ਵੀਰ ਕਹਿੰਦਾ, ਚੱਲ ਰਹਿਣ ਤੋਂ ਕੋਈ ਗੱਲ ਨਹੀਂ, ਬੱਚੇ ਦਾ ਕਰਦੀ। ਵੇਖੋ ਵੀਰ ਜੀ ਤੋਰ ਦਿਖਾਤੀ ਤੁਹਾਨੂੰ, ਥਣ ਲੇਵਾ ਮਗਰੋਂ ਦਿਖਾ ਦਿੰਦੇ ਤੋਰ ਥਣੀ।
ਲੈਨੇ ਵੀਰ ਕੋ ਮੁੱਲ ਦੀ ਜਾਣਕਾਰੀ, ਕੀ ਕਰਨਾ ਵੀਰ ਨੇ, ਪੁੱਛਦੇ ਵੀਰ ਕੋ। ਵੀਰ ਜੀ ਦੱਸੋ ਫਿਰ।
ਮੁੱਲ ਸੁੱਖ ਜਾਣ ਭਾਵੇਂ ਛੋਟੇ ਹੁੰਦੇ ਆ।
ਹਾਂਜੀ ਹਾਂਜੀ ਵੀਰ ਜੀ, ਛੋਟਾ ਮੁੱਲ ਕਰੀਦਾ ਤਾਂ ਹੀ ਜਾਂਦਾ।
ਇਧਰ ਵੇਖ, ਇਧਰ
ਵੇਖੋ ਠੰਡੀ ਸੀ ਲੈ, ਵੇਖੋ ਵੀਰ ਜੀ, ਮਗਰੋਂ ਦੀਆਂ ਧਾਰਾਂ ਮਾਰ ਕੇ ਵੀਰ ਨੇ ਦਿਖਾਤੀਆਂ ਵਾ, ਗਾਈ ਤੋਂ ਵੀ ਠੰਡੀ ਆ।
ਜਿੱਦਾਂ ਮਰਜ਼ੀ ਬੈਠੇ ਰਹੋ।
ਹਾਂਜੀ, ਦੱਸੋ ਵੀਰ ਜੀ ਫਿਰ।
ਸੁੱਖ ਜੀ ਮੁੱਲ ਜਾਇਜ਼ ਕਰਨਾ ਵਾ।
ਦੱਸੋ ਦੱਸੋ ਵੀਰ ਜੀ।
ਇੱਕ ਦਸ ਦੀ ਦੇ ਦਈਏ,
ਇੱਕ ਦਸ ਦੀ ਨਹੀਂ, ਜਾਇਜ਼ ਕਰੀਏ ਵੀਰ ਜੀ।
ਪੰਜ ਦੀ ਦੇ ਦਈਏ।
ਪੰਜ ਦੀ ਨਹੀਂ, ਇੱਕੋ ਵਾਰੀ ਦੱਸੋ ਮੈਨੂੰ।
ਹਾਂ, ਇਹ ਸੁੱਖ ਜੀ ਪੂਰੇ ਲੱਖ ਦੀ ਝੋਟੀ ਦੇ ਦਾਂਗੇ, ਲੱਖ ਦੀ ਦੇਣੀ।
ਲੱਖ ਦੀ ਦੇਣੀ ਆ, ਥੋੜਾ ਬਹੁਤਾ ਕਰਾ ਦਈਏ ਮਾਨ।
ਦਸ ਦੋ ਕਿੰਨਾ ਕਰਾਂ, ਦੋ ਜ਼ਿਆਦਾ ਹੋ ਜਾਣਾ ਹੈ।
ਦੋ ਸਰ ਤੋਂ ਮੈਂ ਕਹਿੰਦਾ ਨਹੀਂ ਜ਼ਿਆਦਾ ਹੁੰਦਾ ਵੀਰ ਭਰਾ ਨੂੰ, ਚਲੋ ਮਾਨਤਾਨ ਵੀ ਚਾਹੀਦਾ ਵਾ।
ਠੀਕ ਆ ਸੁੱਖ ਜੀ, ਕਹਿ ਦੇ ਦਾਂਗੇ।
ਬਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦਾ, ਅਠਾਨਵੇਂ ਹਜ਼ਾਰ, ਸੌਰੀ ਵੀਰ ਜੀ, ਅਠਾਨਵੇਂ ਹਜ਼ਾਰ ਦੀ ਭੁਲੇਖਾ ਲੱਗ ਗਿਆ ਵਾ।
ਅਠਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਹਾਂ,
ਅਠਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ।
ਆ ਵੇਲੇ ਝੋਟੀ ਪਿੱਠ ਪੁੜਾ ਵੱਡੀ ਝੋਟੀ ਆ।
ਵੇਖੋ ਵੀਰ ਜੀ, ਕੱਦ ਕਾਠ ਪੂਰਾ ਲੱਗਾ, ਸਿੰਗ ਚੰਗਾ ਲੱਗਾ, ਝੋਟੀ ਪਲੀ ਜੁੜੀ ਆ, ਸਾਫ਼ ਹੈ ਜਿੰਨੇ ਕਿ ਠੰਡੀ ਸੀ ਲਿਆ। ਤੇ ਇਹਦਾ ਵੀਰ ਜੀ ਦੱਸੋ।
ਸੁੱਖ ਜੀ ਪਹਿਲਾ ਸੂਆ ਝੋਟੀ ਸੂਈ ਆ, ਐ ਛਿੱਗੀ ਦੰਦਾਂ ਤੋਂ।
ਪਹਿਲਾ ਸੂਆ ਵੀਰ ਜੀ ਸੂਈ ਆ, ਛਿੱਗੀ ਆ ਵੀਰ ਜੀ।
ਹਾਂ, ਇਹਨੂੰ ਵੀ ਬੱਚਾ ਲਾ ਦਈਏ।
ਕੱਦ ਦਿਖਾ ਦਿੰਦੇ ਝੋਟੀ ਨੂੰ, ਬਹੁਤ ਫੁੱਲ ਲੱਗਾ ਵਾ।
ਆ ਕੋਈ ਥਣਾਂ ਚ ਨਹੀਂ ਹੈਗੀ ਇਹ।
ਠੀਕ ਆ ਵੀਰ ਜੀ। ਵੀਰ ਜੀ ਵੀਰ ਕਹਿੰਦਾ ਪਸ਼ੂ ਨਾ ਜੇ ਮਾੜਾ ਜਿਹਾ ਵੇਖ ਕੇ ਕੈਮਰੇ ਨੂੰ ਡਰਨ ਦਿਆ ਵਾ।
ਇਹ ਥੋੜੀ ਆ ਘਰੋਂ ਨਹੀਂ ਕੱਢੀ ਕਿੱਥੋਂ ਲਈ ਨਾ, ਉਹ ਇੱਕੋ ਝੋਟੀ ਉਹਨਾਂ ਕੋਲ ਘਰ ਦੀ ਪਾਲੀ ਝੋਟੀ।
ਠੀਕ ਆ ਠੀਕ ਆ ਵੀਰ ਜੀ। ਵੀਰ ਜੀ ਕੈਮਰੇ ਨੂੰ ਤਾਂ ਐ ਵੇਖਣ ਦੀ ਜਿੱਦਾਂ ਜ਼ਿੰਦਗੀ 'ਚ ਕਦੀ ਕੁਝ ਵੇਖਿਆ ਨਾ ਹੋਵੇ।
ਹਾਂ, ਉਹ ਨਾ ਇੱਕੋ ਝੋਟੀ ਸੀ ਜਿੰਨਾ ਕੋ ਬਜ਼ੁਰਗ ਬੰਦੇ ਹੈਗੇ ਤੇ ਬੜੇ ਪਿਆਰ ਨਾਲ ਉਹਨਾਂ ਘਰ ਦੀ ਝੋਟੀ ਪਾਲੀ ਆ।
ਠੀਕ ਹੈ ਠੀਕ ਹੈ ਠੀਕ ਹੈ ਵੀਰ ਜੀ। ਆ ਤਾਂ ਵੀਰ ਜੀ
ਬਾਅਦ ਚ ਪਹਿਲਾਂ ਉਹਨਾਂ ਹਰਿਆਣੇ ਦੀ ਲਿਆਂਦੀ ਸੀ, ਉਹਦੇ ਮਗਰ ਕੱਟੀ ਆਈ ਸੀ।
ਵੇਖੋ ਵੀਰ ਜੀ, ਵੇਖਣ ਬੜਾ ਗੌਰ ਨਾਲ ਡਈ, ਜਿੱਦਾਂ ਨਾ ਕਿਤੇ ਬਾਹਰ ਨਹੀਂ ਕੱਢਿਆ ਹੋਵੇ ਨਾ ਪਸ਼ੂ, ਡਰਦਾ ਵੇਖ ਵੇਖ ਕੇ।
ਹਾਂ, ਵੇਖੋ ਥਣ ਕੀ ਕਰਦੀ ਝੋਟੀ, ਕੱਦ ਵੇਖੋ ਝੋਟੀ ਦਾ।
ਠੀਕ ਹੈ ਵੀਰ ਜੀ। ਕੱਦ ਵੀਰ ਜੀ ਪੂਰਾ ਫੁੱਲ ਲੱਗਾ, ਵੀਰ ਖਲੋਦਾ ਲਾਗੇ ਤੇ ਵੇਖ ਲਓ ਪੂਰਾ।
ਸਿਰਫ ਆ ਵੀਰ ਆਂਦੇ ਸਾਡੇ ਕੋਲ ਥੋੜੀ ਸੰਭਾਲ ਚ ਘੱਟ ਰਹੀ, ਸੰਭਾਲੀ ਘੱਟ ਗਈ ਆ।
ਹਾਂਜੀ ਹਾਂਜੀ ਵੀਰ ਜੀ, ਕਿਤੇ ਸਾਂਭ ਹੋ ਜੇ ਤੇ ਝੋਟੀ ਡਬਲ ਹੋ ਜੇ, ਪਲੀ ਜੁੜੀ ਹੋਵੇ ਤੇ ਲਾਗੇ ਖਲੋ।
ਜੇ ਇਹਦੀ ਕੱਟੀ ਦੁੱਧ ਸਤਾਰਾਂ ਅਠਾਰਾਂ ਕਿਲੋ ਦੇ ਵਿੱਚ ਆਉਂਦੀ ਮੱਝ ਇਹਦੀ ਕੱਟੀ ਹੈ।
ਠੀਕ ਹੈ ਵੀਰ ਜੀ।
ਹੁਣ ਇਹ ਵੀ ਦੁੱਧ ਇਸ ਟਾਈਮ ਥੱਲੇ ਦਸ ਕਿਲੋ ਆ ਤੇ ਦੁੱਧ ਝੋਟੀ ਇਹ ਦੋ ਕਿਲੋ ਦੁੱਧ ਤਿੰਨ ਵੱਧਣਾ ਝੋਟੀ ਨੇ।
ਹਾਂਜੀ ਹਾਂਜੀ ਵੀਰ ਜੀ, ਬਰੀਰ ਦੀ ਕੱਟੀ ਆ, ਪਤਾ ਲੱਗਦਾ ਉੱਦਾਂ ਹੀ।
ਸੋਈ ਨੂੰ ਕੋਈ ਪੰਦਰਾਂ ਲਾ ਲੈ, ਵੀਹ ਲਾ ਲੈ, ਸਾਹਮਣੇ ਬੱਚਾ ਵਾ।
ਮਗਰ ਵੀ ਕੱਟੀ ਆ।
ਮਗਰ ਕੱਟੀ ਆ, ਦੁੱਧ ਬੜਾ ਛੱਡਿਆ ਤੇ ਉਹਨੇ ਦੁੱਧ ਇਹਨੂੰ ਛੱਡ ਦੇਣਾ ਸਾਰਾ।
ਉੱਦਾਂ ਕਿੰਨੇ ਕੁ ਚਿਰ ਦਾ ਵੀਰ ਜੀ ਬੱਚਾ ਵਾ?
ਸੋ ਵੀਹਾਂ ਕੁ ਦਿਨਾਂ ਦੀ ਹੈਗੀ ਕੱਟੀ।
ਵੀਹਾਂ ਕੁ ਦਿਨਾਂ ਦੀ ਹੈਗੀ ਕੱਟੀ।
ਹਾਂ,
ਵੇਖ ਲਓ ਵੀਰ ਜੀ, ਕੱਟੀ ਜਿੰਨੀ ਹੈਗੀ ਆ ਸਾਫ ਸੁਥਰੀ ਹੈ ਵੀ ਦੰਦਾਂ ਜਿਹਾ। ਤੇ ਵੀਰ ਜੀ ਕੱਦ ਕਾਠ ਪੂਰਾ ਫੁੱਲ ਲੱਗਾ ਕੱਟੀ ਨੂੰ, ਥਾਂਲੇਵਾ ਬਹੁਤ ਸੋਹਣਾ ਵਾ। ਵੀਰ ਭਰਾ ਕੋਈ ਲੈ ਜਾਊਗਾ, ਸਾਂਭੂਗਾ, ਕੱਟੀ ਡਬਲ ਹੋ ਜੂ ਅਗਲੇ ਸੂਏ। ਸੋਹਣੀ ਬਹੁਤ ਕੱਟੀ, ਠੰਡੀ ਸੀ ਲਿਆ। ਵੇਖੋ ਵੀਰ ਜੀ, ਮਹੀਂ ਆ ਗਈ ਥਣਾਂ 'ਚ, ਚੈੱਕ ਕਰਾ ਦਿੰਦੇ ਤੁਹਾਨੂੰ।
ਵੇਖੋ।
ਵੀਰ ਜੀ ਡਰਦੀ ਹੋਣੀ ਲਾਗੇ ਜਾਣ ਲੱਗਾ।
ਨਹੀਂ ਕੋਈ ਨੀ, ਵਿਖਾ ਥੋੜਾ ਲਾਗੇ ਸਰ, ਕੋਈ ਨਹੀਂ ਡਰਦੀ। ਧਾਰਾਂ ਮਾਰਨੀਆਂ।
ਵੇਖੋ ਵੀਰ ਜੀ, ਥਣ ਬਹੁਤ ਸੋਹਣਾ ਲੱਗਾ, ਕੁਆਲਿਟੀ ਵਾਲਾ ਲੱਗਾ ਥਣ, ਤੇ ਕੈਮਰੇ ਨੂੰ ਵੇਖ ਕੇ ਡਰਦੀ ਆ ਮਾੜਾ ਜਿਹਾ।
ਚਵਾਈ ਵੇਖੋ ਕਰੇ
ਚਵਾਈ ਵੀਰ ਦਿਖਾਉਣ ਲੱਗਾ ਵਾ, ਉਹ ਬੜੇ ਬੰਦੇ ਨੂੰ ਵੇਖ ਕੇ ਡਰਦੀ। ਵੇਖੋ ਵੀਰ ਜੀ, ਧਾਰ ਮਾਰ ਕੇ ਵੀਰ ਨੇ ਦਿਖਾਈ ਆ, ਵਿਖਾ ਦਿਓ ਵੀਰ ਜੀ।
ਅੱਜ
ਵੇਖੋ ਵੀਰ ਜੀ, ਚਵਾਈ ਬਹੁਤ ਸੋਹਣੀ ਇਹਨੂੰ ਵੀ ਝੋਟੀ ਨੂੰ ਲੱਗੀ ਆ। ਚਲੋ ਬਸ ਕਰੋ ਵੀਰ ਜੀ, ਬਸ ਕਰੋ, ਦਿਖਾਤੀਆਂ।
ਐ ਮੋਗੇ ਵਾਂਗੂ ਆਵੇ।
ਥਣ ਵੇਖੋ ਵੀਰ ਜੀ ਕਿੱਡਾ ਸੋਹਣਾ ਲੱਗਾ ਝੋਟੀ ਨੂੰ।
ਪਿੱਛੋਂ ਵਿਖਾ ਝੋਟੀ ਹੁਣ।
ਵੇਖੋ ਵੀਰ ਜੀ ਝੋਟੀ ਸਾਫ ਸੁਥਰੀ ਆ।
ਵੇਖੋ ਝੋਟੀ ਡੇਢ ਲੱਖ ਵਾਲੀ ਲੈਵਲ ਲੱਗਦਾ ਇਦਾਂ ਜਿੱਦਾਂ ਇਹਨੂੰ ਲੱਗਾ ਵਾ।
ਨਹੀਂ ਨਹੀਂ ਵੀਰ ਜੀ ਠੀਕ ਆ। ਖੋਲੋ ਵੀਰ ਜੀ ਨੂੰ। ਵੀਰ ਜੀ ਝੋਟੀ ਜਿੰਨੀ ਹੈਗੀ ਸਾਫ ਆ, ਕੱਦ ਪੂਰਾ ਫੁੱਲ ਲੱਗਾ ਵਾ, ਤੇ ਝੋਟੀ ਹੈ ਵੀ ਦੰਦਾਂ ਜਿਹਾ ਤੇ ਬਹੁਤ ਸੋਹਣੀ, ਤੁਹਾਨੂੰ ਦੋਹਰੇ ਦੱਸਤਾ ਵਾ।
ਆ ਜਾ ਪੁੱਤ, ਆ ਜਾ।
ਕੈਮਰੇ ਨੂੰ ਵੇਖ ਕੇ ਮਾੜੀ ਜਿਹੀ ਡਰਦੀ ਵੀਰ ਜੀ। ਵੇਖੋ ਵੀਰ ਜੀ, ਹੁਣ ਦਿਖਾਉਂਦੇ ਆ ਤੁਹਾਨੂੰ ਮੋਹਰੇ ਝੋਟੀ ਕੱਟੀ ਨੂੰ।
ਰੋਤਾ
ਵੇਖੋ ਵੀਰ ਜੀ, ਲੈ ਜਾਓ ਵੀਰ ਜੀ, ਕੋਈ ਗੱਲ, ਲੈ ਜਾਓ, ਲੈ ਜਾਓ, ਕੋਈ ਗੱਲ, ਲੈ ਜਾਓ, ਡਰਦੀ ਹੈ, ਕੋਈ ਗੱਲ। ਵੇਖੋ ਵੀਰ ਜੀ, ਕੱਟੀ ਦਾ ਕੱਦ ਪੂਰਾ ਫੁੱਲ ਲੱਗਾ ਵੀਰ ਜੀ, ਜਿਹਨੂੰ ਕਹਿੰਦੇ।
ਕੱਦ ਲੇਵਾ ਵੇਖਿਆ ਝੋਟੀ ਦਾ ਕੀ ਲੱਗਾ?
ਵਿਖਾਤਾ ਵੀਰ ਜੀ, ਪਾਈਪ ਲਾਈਨ ਤੁਹਾਨੂੰ ਦਿਖਾ ਦਿੰਦੇ ਜੇ ਚੈੱਕ ਕਰਾਉਣ ਦਵੇ।
ਹਾਂ,
ਮੈਂ ਡਰਦੀ ਬੜੀ ਆ। ਪਾਈਪ ਲਾਈਨ ਵੇਖ ਲਓ, ਬਹੁਤ ਮੋਟੀ ਲੱਗੀ ਇਹਨੂੰ ਵੀ ਝੋਟੀ।
ਵਿਖਾ ਵਿਖਾ ਲੱਗਾ, ਕੋਈ ਗੱਲ ਨਹੀਂ, ਥੋੜਾ ਡਰਦੀ ਚੱਲ ਵੈਸੇ ਹੁੰਦਾ ਡੰਗਰ ਟੀਕਾ ਟੂਕਾ ਲਾਉਣ ਲੱਗੇ ਨੂੰ।
ਵੇਖੋ ਵੀਰ ਜੀ, ਪਾਈਪ ਲਾਈਨ ਬਹੁਤ ਸੋਹਣੀ ਲੱਗੀ। ਹਾਂਜੀ ਹਾਂਜੀ, ਆਹ ਲੱਗਦਾ ਹੀ ਆ ਪਸ਼ੂ ਨੂੰ ਕੌਣ ਲੱਗ ਗਿਆ ਜਾਂਦਾ ਵਾ।
ਬਾਕੀ ਠੰਡੀ ਸੀਲ ਹੈ, ਜਿੱਦਾਂ ਮਰਜੀ ਫੜੋ।
ਠੰਡੀ ਸੀ ਲਿਆ ਵੀਰ ਕਹਿੰਦਾ।
ਲੇਵਾ ਇਹੋ ਜਿਹਾ ਮੱਝਾਂ ਹਰੀ ਨੂੰ ਥੋੜਾ ਲੱਗਦਾ ਇਹਦਾ ਥਣ ਕੀ ਲੱਗਾ।
ਵੀਰ ਵੀਰ ਜੀ, ਆਪਾਂ ਦੁੱਧ ਦਾ ਦੱਸਿਆ ਇਹਦਾ ਭਲਾ? ਨਹੀਂ ਨਹੀਂ ਦੱਸਿਆ ਜੀ।
ਦੁੱਧ ਦਸ ਕਿਲੋ ਇੱਥੇ ਲੈ ਟਾਈਮ।
ਅੱਛਾ, ਦਸ ਕਿਲੋ ਐ ਟਾਈਮ ਹੈਗਾ ਪੱਕਾ।
ਹਾਂ, ਕੋਈ ਵੀਰ ਚੁਆ ਕੇ ਖੜੋ ਦਸ ਕਿਲੋ, ਜੋ ਦਾ ਖੜੋ ਤਾਂ ਕਿਲੋ ਘੱਟ ਦੱਸਾਂਗੇ।
ਠੀਕ ਹੈ ਵੀਰ ਜੀ।
ਆ ਲੇਵਾ ਇਹੋ ਸੁੱਖ ਜੀ ਕੀ ਇਹਦਾ, ਕੋਈ ਟਾਈਮ ਥੋੜਾ ਇਹਨੂੰ, ਹੁਣੇ ਤੁਹਾਡੇ ਸਾਹਮਣੇ ਪਸਮਾਈ ਹੈ।
ਵੇਖੋ ਵੀਰ ਜੀ, ਵੀਰ ਜੀ ਲੇਵਾ ਬਹੁਤ ਸੋਹਣਾ ਲੱਗਾ, ਲੱਗਾ ਵੀ ਬਹੁਤ ਵਧੀਆ, ਥਣ ਵੀ ਨੋਕ ਵਾਲਾ ਲੱਗਾ।
ਥਣ ਕੀ ਲੱਗਾ
ਵੇਖੋ ਵੀਰ ਜੀ, ਠੰਡੀ ਸੀ ਲਿਆ।
ਐ ਭੈਣ ਅੱਜ ਰੱਖੋ।
ਵੇਖੋ ਵੀਰ ਜੀ, ਰਹਿਣ ਦੋ ਵੀਰ ਜੀ, ਡਰਦੀ ਕੈਮਰੇ। ਕਰੀਏ ਵੀਰ ਜੀ ਮੁੱਲ ਫਿਰ?
ਸੁੱਖ ਜੀ ਮੁੱਲ ਇਹਦਾ ਵੀ ਜਾਇਜ਼ ਜੀ,
ਦੱਸੋ ਵੀਰ ਜੀ। ਆਓ ਇੱਧਰ ਮੜ ਜਾ।
ਇਹ ਪੂਰੇ ਲੱਖ ਦੀ ਦੇ ਦਈਏ।
ਨਹੀਂ ਵੀਰ ਜੀ, ਕਰੋ। ਵੇਖੋ ਵੀਰ ਜੀ, ਝੋਟੀ ਬਹੁਤ ਵੀਰ ਨੇ ਰੇਟ ਕਰਨਾ ਇਹਦਾ, ਪਰ ਜਾਇਜ਼ ਜਾਇਜ਼।
ਇਹ ਝੋਟੀ ਵੇਖੋ ਕਿੰਨੇ ਝੋਟੀ ਦੀ ਲੱਖ ਤੋਂ ਵੱਧ ਵਿੱਚ।
ਨਹੀਂ ਵੀਰ ਜੀ, ਹੈਗੀ, ਮੈਂ ਆਪ ਕਹਿਣਾ ਲਾ ਕੇ ਖਲੋਤਾ ਵੀ। ਦੱਸੋ ਵੀਰ ਜੀ।
ਸੁੱਖ ਦੀ ਹਾਂ ਨਾ ਝੋਟੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ ਇੱਕੋ ਵੀਰ ਜੀ ਮੈਂ ਆਵਾਜ਼ ਕਰਨ ਕਰਨੀ, ਇੱਕੋ ਹੀ ਕਰਨੀ ਆ।
ਹਾਂ,
ਤਰਿਆਨਵੇਂ ਹਜ਼ਾਰ ਦੀ ਜਾਂਦੀ ਏ।
ਜ਼ਿਆਦਾ ਹੋਣਾ ਜੀ।
ਨਹੀਂ ਹੁੰਦਾ, ਕੋਈ ਗੱਲ ਨਹੀਂ ਜਾਣ।
ਠੀਕ ਹੈ ਸੁੱਖ ਜੀ, ਜੈ ਕਹਤਾ ਤਿਰਾਨਵੇਂ ਹਜ਼ਾਰ ਰੁਪਏ।
ਵੇਖੋ ਵੀਰ ਜੀ, ਤਰਿਆਨਵੇਂ ਹਜ਼ਾਰ ਦੀ ਵੀਰ ਝੋਟੀ ਦੇ ਦੂਗਾ। ਝੋਟੀ ਬਹੁਤ ਸਾਫ ਸੁਥਰੀ, ਕੱਦ ਕਾਰ ਦੀ, ਥਣ ਬਹੁਤ ਸੋਹਣਾ ਲੱਗਾ ਵਾ।
ਹੋਰ ਵੀਰ ਕੋਈ ਭਰਾ ਫੋਨ ਕਰੋ ਤੇ ਇੱਕ ਹਜ਼ਾਰ ਇਹਦੇ ਵਿੱਚ ਛੋਟ ਹੋਰ ਕਰ ਦੂੰਗਾ।
ਠੀਕ ਹੈ ਵੀਰ ਜੀ। ਵੇਖੋ ਵੀਰ, ਕੋਈ ਫੋਨ ਲਾਊਗਾ ਤੇ ਇੱਕ ਹਜ਼ਾਰ ਹੋਰ, ਬਾਨਵੇਂ ਹਜ਼ਾਰ ਦੀ ਝੋਟੀ ਮਿਲ ਜੂ ਤੁਹਾਨੂੰ।
ਹਾਂ ਹਾਂ, ਬਹੁਤ ਹੀ ਸਾਫ ਸੁਥਰੀ, ਕੋਈ ਜਾ ਕਰੋ ਘਰ ਰੱਖਣ ਵਾਲੀ ਚੀਜ਼ ਹੈ ਕਿ ਦੁੱਧ ਵੀ ਦੇਣ ਵਾਲੀ ਝੋਟੀ ਹੈ।
ਤੇ ਝੋਟੀ ਸਾਫ ਸੁਥਰੀ ਆ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਵੀਰ ਜੀ, ਦੋ ਹੀ ਪਸ਼ੂ ਨਾ?
ਹਾਂ, ਦੋ ਪਸ਼ੂ ਆ, ਸੂਈਆਂ ਸਵਾਈਆਂ ਵਾ, ਕੋਈ ਵੀਰ ਭਰਾ ਆਵੇ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਹਾਂਜੀ ਵੀਰ ਜੀ, ਪਾਸ ਕਰਕੇ ਤਸੱਲੀ ਕਰਕੇ। ਜੇ ਨਹੀਂ ਵੀਰ ਭਰਾ ਕੋਈ ਆ ਸਕਦਾ, ਇੱਕ ਟਾਈਮ ਆਨਲਾਈਨ ਵੀ ਆ ਸਕਦਾ ਤੇ ਇੱਕ ਟਾਈਮ ਆਪਣੀ ਇੱਥੇ ਆ ਕੇ ਚਵਾਈ ਵੀ ਕਰ ਸਕਦਾ।
ਹਾਂ ਹਾਂ, ਬਿਲਕੁਲ।
ਜੇ ਨਹੀਂ ਆ ਤੇ ਜਿੱਦਾਂ ਆਪਾਂ ਦਸ ਕਿਲੋ ਦੁੱਧ ਕਿਹਾ ਵਾ ਤੇ ਦਸ ਦਾ ਤੁਸੀਂ ਨੌ ਲਾ ਲਓ, ਕਿਲੋ ਖੰਡ ਤਾਂ ਤੁਹਾਨੂੰ ਕਹਿ ਦਾਂਗੇ ਤੇ।
ਆਪਾਂ ਨੌ ਕਰਕੇ ਘੱਲ ਦਾਂਗੇ। ਕੋਈ ਥਣ ਚ ਵਾਧਾ ਘਾਟਾ ਧਪੂਰ ਛੱਡਾ ਹੋਏ, ਉਹ ਆਪਣੀ ਜ਼ਿੰਮੇਵਾਰੀ ਹੈ।
ਹਾਂਜੀ ਠੀਕ ਹੈ ਵੀਰ ਜੀ, ਜੋ ਹੋਊ ਉਹ ਸਹੀ ਹੋਊ ਚੀਜ਼।
ਹਾਂ, ਬਿਲਕੁਲ ਬਿਲਕੁਲ।
ਵੀਰ ਜੀ
ਉਹ ਕੱਟੀ ਦਾ ਮਾੜਾ ਵਿਖਾਇਆ, ਵੇਖੋ ਥਣ ਕੀ ਕੱਢਿਆ ਹੁਣ ਪੂਰੀ।
ਹਾਂਜੀ, ਵੇਖੋ ਵੀਰ ਜੀ, ਹੁਣ ਥਣ ਦਿਖਾ ਦਿੰਦੇ ਤੁਹਾਨੂੰ ਕੱਟੀ।
ਇਹ ਬਸ ਮੈਂ ਪੂਰੀ ਪਸਮੀ ਝੋਟੀ
ਵੇਖੋ ਵੀਰ ਜੀ, ਬਹੁਤ ਸੋਹਣਾ ਥਣ ਕੱਢਿਆ ਕੱਟੀ ਨੇ।
ਆ
ਵੇਖੋ ਵੀਰ ਜੀ, ਹੈਗੀ ਵੀਰ ਜੀ।
ਐ ਕਿਤੇ ਕੱਲਾ ਕੱਲਾ ਦੋਵਾਂ ਦੇ ਲੇਵੇ ਬੜੇ ਸਾਫ਼ ਆ।
ਹਾਂਜੀ ਹਾਂਜੀ ਵੀਰ ਜੀ, ਵੀਰ ਕੋ ਦੋ ਪਸ਼ੂ ਆ, ਦੋਵੇਂ ਸੂਏ ਸਵਾਏ ਆ, ਆਪਣੇ ਪਾਸ ਕਰਕੇ ਤਸੱਲੀ ਕਰਕੇ ਖੜੋ, ਹਨਾ ਵੀਰ ਜੀ।
ਹਾਂ ਹਾਂ।
ਵੀਰ ਜੀ, ਨਾਂ ਐਡਰੈਸ ਤੇ ਨੰਬਰ ਦੱਸ ਦਿਓ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਨੰਬਰ ਦੱਸ ਦਿਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ।